ਹੁਣ ਪੰਜਾਬ ਵਿੱਚ ਵੀ ਜੰਗਲ ਸਫਾਰੀ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਿਆ ਜਾ ਸਕਦਾ ਹੈ। ਇਸ ਦੇ ਲਈ ਤੁਸੀਂ ਹੁਸ਼ਿਆਰਪੁਰ 'ਚ ਪੈਂਦੇ ਟਾਂਡਾ ਉੜਮੁੜ ਦੇ ਠਾਣਾ ਵਿੱਚ ਆਉਣਾ ਹੈ, ਜਿੱਥੇ ਠਾਣਾ ਡੈਮ ਤੋਂ ਲੈ ਕੇ ਦੇਰੀਆਂ ਅਤੇ ਕੂਕਾਨੀਟ ਤੱਕ ਦੇ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਜੰਗਲ ਸਫਾਰੀ ਕਰ ਸਕਦੇ ਹੋ।
ਬਹੁਤ ਹੀ ਵਧੀਆ ਕੁਦਰਤ ਦੇ ਨਜ਼ਾਰੇ ਹੈ, ਵਾਟਰਫਾਲ ਹੈ, ਜੰਗਲ ਸਫਾਰੀ ਹੈ ਜੋ ਕਿ ਲਗਭਗ 20 ਕਿਲੋਮੀਟਰ ਆਉਣ ਜਾਣ ਹੈ। ਉਸ ਤੋਂ ਇਲਾਵਾ ਬੋਟਿੰਗ ਹੈ। ਸਾਡੇ ਰਿਹਾਇਸ਼ ਲਈ ਤਿੰਨ ਹੱਟਸ ਬਣਾਈਆਂ ਹੋਈਆਂ।
ਪਹਾੜ, ਗੁਫਾਵਾਂ, ਕੁਦਰਤੀ ਪਾਣੀ ਵਿੱਚ ਯਾਤਰਾ ਦੇ ਨਾਲ-ਨਾਲ ਪੰਜਾਬੀ ਖਾਣਾ ਤੇ ਫਾਸਟ ਫੂਡ ਦਾ ਸਵਾਦ ਵੀ ਸੈਲਾਨੀਆਂ ਲਈ ਇੱਥੇ ਤਿਆਰ ਮਿਲਦਾ ਹੈ।
ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੁਦਰਤੀ ਖਜ਼ਾਨਿਆਂ ਨੂੰ ਉਭਰਾਉਣ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਹੈ।
ਜੀਓਗ੍ਰਾਫਿਕਲੀ ਵੀ ਪੰਜਾਬ ਜਿਹੜਾ ਹੈ, ਉਹ ਟੂਰਿਜ਼ਮ ਵਾਸਤੇ ਸਭ ਤੋਂ ਫਿੱਟ ਪਲੇਸ ਹੈ। ਮਨਾਲੀ ਜਾਣਾ ਹੈ ਤਾਂ ਪੰਜਾਬ ਵਿੱਚ ਦੀ ਜਾਣਾ ਹੈ, ਕੁੱਲੂ ਜਾਣਾ ਹੈ, ਪੰਜਾਬ ਵਿੱਚ ਦੀ ਜਾਣਾ ਹੈ, ਮੰਡੀ, ਸ਼ਿਮਲਾ। ਸੋ ਅਸੀਂ ਚਾਹੁੰਦੇ ਹਾਂ ਕਿ ਟਰੈਵਲ ਵਾਲੇ ਪਾਸਿਓਂ, ਪੰਜਾਬ ਦੇਖਣ ਵਾਲੇ ਪਾਸਿਓਂ, ਟੂਰਿਜ਼ਮ ਵਾਲੇ ਪਾਸਿਓਂ ਲੋਕਾਂ ਨੂੰ ਦਿਖਾਈਏ ਕਿ ਸਾਡੇ ਕੋਲੇ ਕੁਦਰਤ ਨੇ ਕੀ ਕੀ ਦਿੱਤਾ।